ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਸਾਹਿਬ ਜੀਓ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਦੂਜਾ। ਆਪ ਉਪਾਏ ਨਾਨਕਾ, ਆਪੇ ਰਖੈ ਵੇਕ। ਮੰਦਾ ਕਿਸ ਨੂੰ ਆਖੀਐ, ਜਾਂ ਸਭਨਾ ਸਾਹਿਬ ਏਕ। ਸਭਨਾ ਸਾਹਿਬ ਏਕ ਹੈ। ਵੇਖੈ ਧੰਦੈ ਲਾਏ। ਕਿਸੈ ਥੋੜਾ ਕਿਸੈ ਅਗਲਾ, ਖਾਲੀ ਕੋਈ ਨਾਹੇ। ਆਵੇਹ ਨੰਗੇ ਜਾਹੇ ਨੰਗੇ, ਵਿੱਚੇ ਕਰੇ ਵਿਥਾਰ। ਨਾਨਕ ਹੁਕਮ ਨ ਜਾਣੀਐ, ਅੱਗੇ ਕਾਈ ਕਾਰ। ਨਾਨਕ ਹੁਕਮ ਨ ਜਾਣੀਐ, ਅੱਗੇ ਕਾਈ ਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀਆ ਦੇ ਮਾਲਕ, ਗਰੀਬਾਂ ਨੂੰ ਨਵਾਜਣ ਵਾਲੇ, ਚਵਰ ਛਤਰ ਤਖਤਾਂ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਗੁਰੂ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਪੋਥੀ ਪਰਮੇਸ਼ਰ ਕਾ ਥਾਨ। ਆਪ ਸਾਰੀਆਂ ਹੀ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਪਰਸ ਕੇ ਅੰਮ੍ਰਿਤ ਵੇਲੇ ਤੋਂ ਨਿਤਨੇਮ ਦੇ ਜਾਪ, ਵਾਹਿਗੁਰੂ ਸਿਮਰਨ ਦੇ ਅਭਿਆਸ ਕਰਕੇ ਇਹ ਸੁਆਸ, ਇਹ ਮਨੁੱਖਾ ਜੀਵਨ, ਇਹ ਘੜੀ ਅੰਮ੍ਰਿਤ ਵੇਲੇ ਦੀ, ਇਸ ਘੜੀ ਨੂੰ ਸਫਲਾ ਕਰ ਰਹੇ ਹੋ। ਗੁਰਸੰਗਤ ਜੀ ਵੱਡਿਆਂ ਭਾਗਾਂ ਵਾਲੇ ਹੋ। ਇਹ ਅਪਾਰ ਕਿਰਪਾ ਹੈ ਜੋ ਜੀਵ ਵਾਹਿਗੁਰੂ ਦੀ ਉਸਤਤ ਕਰਦਾ ਹੈ। ਬਾਣੀ ਦੇ ਵਿੱਚ ਉਹਨਾਂ ਦੀ ਮਹਿਮਾ ਲਿਖੀ ਸਰੀਰਾਂ ਦੀ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਨੂੰ ਬਾਣੀ ਦੇ ਦੁਆਰਾ ਪਛਾਣ ਕੇ ਆਪਣਾ ਜੀਵਨ ਮਨਾਈਆਂ ਤੋਂ ਰੋਕ ਕੇ ਗੁਰੂ ਦੇ ਹੁਕਮ ਦੇ ਵਿੱਚ ਲੈ ਕੇ ਆਂਦਾ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਉਹਨਾਂ ਜੀਵਾਂ ਤੇ ਹਰ ਵੇਲੇ ਕਿਰਪਾ ਹੁੰਦੀ ਹੈ ਜਿਹੜਾ ਜੀਵ ਮਨ ਨੂੰ ਛੱਡ ਕੇ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ। ਹੁਕਮ ਦੇ ਵਿੱਚ ਹੀ ਮਹਾਰਾਜ ਕਹਿੰਦੇ ਸਭ ਪ੍ਰਾਪਤ ਹੋਣਾ। ਜਦੋਂ ਆਗਿਆਕਾਰੀ ਹੋ ਜਾਂਦਾ ਫਿਰ ਪ੍ਰਾਣੀ ਸਾਰਾ ਕੁਛ ਹੀ ਪ੍ਰਾਪਤ ਕਰ ਲੈਂਦਾ। ਜਦੋਂ ਆਗਿਆ ਤੋਂ ਬਾਹਰ ਹੋ ਜਾਂਦਾ ਫਿਰ ਉਹਦੇ ਆਪਣੇ ਕਰਮ ਹੈ। ਇਸੇ ਕਰਕੇ ਹੁਕਮ ਉਹਦਾ ਹੀ ਹੈ ਪਰਮੇਸ਼ਰ ਦਾ। ਹੁਣ ਇਹ ਸ਼ਬਦ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਉਚਾਰਨ ਕਰਦੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਬਈ ਪਰਮੇਸ਼ਰ ਨੇ ਸੁਭਾਅ ਬਣਾਏ, ਆਪਣੇ ਸਾਰਿਆਂ ਦੇ ਸੁਭਾਅ ਇੱਕੋ ਜਿਹੇ ਨਹੀਂ ਆ, ਸਾਰਿਆਂ ਦੇ ਵੱਖੋ ਵੱਖਰੇ ਸੁਭਾਅ ਬਣਾਏ ਤੇ ਸੁਭਾਅ ਬਣਾ ਕੇ ਫਿਰ ਫਰਕ ਪਾਇਆ ਹੋਇਆ। ਇਸੇ ਤਰ੍ਹਾਂ ਮਹਾਰਾਜ ਫਿਰ ਦੱਸਦੇ ਵੀ ਆਪਾਂ ਕਹਿੰਦੇ ਆ ਵੀ ਉਹ ਚੰਗਾ ਉਹ ਮਾੜਾ, ਚੰਗਾ ਮਾੜਾ ਕੁਛ ਨਹੀਂ ਮਹਾਰਾਜ ਕਹਿੰਦੇ। ਮਹਾਰਾਜ ਕਹਿੰਦੇ ਧੰਦਿਆਂ ਚ ਲਾਇਆ ਉਹ ਪਰਮੇਸ਼ਰ ਨੇ, ਸਭਨਾ ਸਾਹਿਬ ਏਕੈ ਵੇਖਿਆ ਧੰਦਾ ਲਾਏ। ਸੁਭਾਅ ਕਰਕੇ ਵੱਖੋ ਵੱਖਰੇ। ਫਿਰ ਮਹਾਰਾਜ ਨੇ ਧੰਦੇ ਸਾਰਿਆਂ ਨੂੰ ਇੱਕ ਗੁਣ ਨਹੀਂ ਦਿੱਤਾ, ਸਾਰਿਆਂ ਨੂੰ ਵੱਖੋ ਵੱਖਰੇ ਗੁਣ। ਇਹ ਸਾਰਾ ਸ਼ਬਦ ਜਿਹੜਾ ਮਹਾਰਾਜ ਨੇ ਵਾਹਿਗੁਰੂ ਪਰਮੇਸ਼ਰ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ ਉਹਦੇ ਬਣਾਏ ਹੋਏ ਜੀਵ ਮਹਾਰਾਜ ਨੇ ਕਿਸ ਤਰ੍ਹਾਂ ਲੀਨ ਕੀਤੇ ਹੋਏ, ਇਹ ਸ਼ਬਦ ਵਿੱਚ ਸਤਿਗੁਰ ਪਾਤਸ਼ਾਹ ਜੀ ਨੇ ਫਿਰ ਦੱਸਿਆ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਉਹ ਪਰਮੇਸ਼ਰ ਇੰਨਾ ਬੇਅੰਤ ਹੈ ਵੀ ਸ੍ਰਿਸ਼ਟੀ ਨੂੰ ਇੱਕ ਥਾਂ ਤੇ ਨਹੀਂ, ਵੱਖੋ ਵੱਖਰੇ ਸੁਭਾਅ ਬਣਾ ਕੇ ਵੱਖੋ ਵੱਖਰੇ ਕਿੱਤੇ ਲਾਏ ਹੋਏ, ਵੱਖੋ ਵੱਖਰੇ ਢੰਗਾਂ ਦੇ ਨਾਲ ਇਨਸਾਨ ਫਿਰ ਕਰਮ ਕਰਦਾ। ਇਹ ਮਹਾਰਾਜ ਦੱਸਦੇ ਆ। ਆਓ ਗੁਰਸੰਗਤ ਜੀ, ਸਤਿਗੁਰ ਪਾਤਸ਼ਾਹ ਜੀ ਬਾਣੀ ਵਿੱਚ ਉਚਾਰਨ ਕਰ ਰਹੇ ਨੇ। ਸ਼ਲੋਕ ਮਹਲਾ ਦੂਜਾ। ਆਪ ਉਪਾਏ ਨਾਨਕਾ ਆਪੇ ਰਖੈ ਵੇਕ। ਮੰਦਾ ਕਿਸ ਨੂੰ ਆਖੀਐ ਜਾਂ ਸਭਨਾ ਸਾਹਿਬ ਏਕ। ਸਤਿਗੁਰ ਪਾਤਸ਼ਾਹ ਜੀ ਉਚਾਰਨ ਕਰਦੇ ਮਹਾਰਾਜ ਕਹਿੰਦੇ ਆਪ ਉਪਾਈ, ਪਹਿਲਾਂ ਮਹਾਰਾਜ ਪੈਦਾ ਕਰਦਾ, ਫਿਰ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆਪ ਉਪਾਏ ਨਾਨਕਾ ਆਪੇ ਰੱਖੈ ਵੇਕ। ਵੇਕ ਦਾ ਭਾਵ ਸੁਭਾਅ, ਬੁੱਧ, ਵਿਵੇਕ ਬੁੱਧ ਸਤਿਗੁਰ ਤੇ ਪਾਈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਹਾਰਾਜ ਆਪ ਪੈਦਾ ਕਰਕੇ ਇਨਸਾਨ ਨੂੰ ਫਿਰ ਇਹਦੇ ਵਿੱਚ ਸੁਭਾਅ ਆਪੇ ਰੱਖੈ ਵੇਕ, ਆਪੇ ਫਿਰ ਉਹਦੇ ਵਿੱਚ ਇੱਕ ਸ਼ਕਤੀ, ਕਲਾ, ਜਿਹਦਾ ਭੇਦ ਇਹ ਇਨਸਾਨ ਨੇ ਨਹੀਂ ਪਾਇਆ ਅਜੇ ਤੱਕ। ਚਾਹੇ ਦੁਨੀਆ 'ਚ ਆ ਗਏ, ਆਪਾਂ ਨੂੰ ਸਾਰਿਆਂ ਦੇ ਸੁਭਾਅ ਦਾ ਨਹੀਂ ਪਤਾ ਵੀ ਸਾਰੇ ਕਿਸ ਤਰ੍ਹਾਂ ਦੇ ਆ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਮਹਾਰਾਜ ਤੂੰ ਸਾਰਿਆਂ ਨੂੰ ਪੈਦਾ ਕਰਕੇ ਇੱਕ ਇਸ ਸਰੀਰ ਦੇ ਵਿੱਚ ਪੈਦਾ ਕੀਤੀ ਸ਼ਕਤੀ, ਉਹ ਸੀ ਸੁਭਾਅ, ਜਿਹਦਾ ਕਿਸੇ ਨੂੰ ਕੋਈ ਭੇਦ ਹੀ ਨਹੀਂ ਹੈ। ਤੇ ਮਹਾਰਾਜ ਕਹਿੰਦੇ ਹਰੇਕ ਜੀਵ ਫਿਰ ਆਪਣੇ ਸੁਭਾਅ ਦੇ ਅਧੀਨ ਹੀ ਕਰਮ ਕਰਦਾ, ਕੋਈ ਚੰਗਾ ਕੋਈ ਮੰਦਾ, ਦੋ ਹੀ ਕਰਮ, ਚੰਗਿਆਈਆਂ ਤੇ ਬੁਰਿਆਈਆਂ, ਇਹਨਾਂ ਦੀ ਉਹੀ ਪਰਖ ਸਰੀਰ 'ਚ ਹੈ, ਇਹਨਾਂ ਨੇ ਨਾਲ ਜਾਣਾ। ਹੁਣ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਸਾਰਾ ਕੁਛ ਵਿਵੇਕ ਬੁੱਧ ਤੇ ਆ ਜਾਂਦਾ। ਜੈਸਾ ਬੀਜਾ ਸੋ ਲੁਣੈ, ਕਰਮਾ ਸੰਦੜਾ ਖੇਤ, ਜਿਹੋ ਜਿਹਾ ਸੁਭਾਅ ਜੇ ਕਰਮ ਕਰਦਾ, ਉਹ ਜਿਹੀ ਸੋਚ ਬਣਾਉਂਦਾ, ਫਿਰ ਉਹ ਜਿਹੀ ਫਿਰ ਕਿਰਤ ਕਰਦਾ।
ਇਸੇ ਤਰ੍ਹਾਂ ਮਹਾਰਾਜ ਫਿਰ ਦੱਸਦੇ ਸਤਿਗੁਰ ਪਾਤਸ਼ਾਹ ਜੀ, ਫਿਰ ਤੂੰ ਉਹਨਾਂ ਦੇ ਅੰਦਰ ਇੱਕ ਬਖਸ਼ਿਸ਼ ਕਰ ਦਿੱਤੀ ਸੁਭਾਅ। ਆਪ ਉਪਾਏ ਨਾਨਕ ਆਪੇ ਰੱਖੈ ਵੇਖ। ਰੱਖਿਆ ਦਾ ਭਾਵ ਵਿੱਚ ਰੱਖ ਰੱਖਦਾ ਇਹ ਚੀਜ਼ ਦੀ ਪਛਾਣ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਫਿਰ ਸੁਭਾਅ ਕਰਕੇ ਇਨਸਾਨ ਦੀ ਦੁਨਿਆਵੀ ਤੌਰ ਤੇ ਪਰਖ ਆ ਜਾਂਦੀ ਵੀ ਉਹ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦੇ ਕਰਮ ਕਰਦਾ, ਇਸ ਤਰ੍ਹਾਂ। ਉੱਥੇ ਮਹਾਰਾਜ ਕਹਿੰਦੇ ਜੀਵ ਕਹਿੰਦਾ ਵੀ ਚੰਗਾ ਮੰਦਾ, ਵੀ ਉਹ ਇਨਸਾਨ ਚੰਗਾ ਇਹ ਮੰਦਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਚੰਗਾ ਮੰਦਾ ਨਹੀਂ, ਮੰਦਾ ਕਿਸ ਨੂੰ ਆਖੀਐ ਜਾਂ ਸਭਨਾ ਸਾਹਿਬ ਏਕ। ਮੰਦਾ ਕਿਸ ਨੂੰ ਆਖੀਐ? ਮਹਾਰਾਜ ਕਹਿੰਦੇ ਭਾਈ ਮੰਦਾ ਦੁਨਿਆਵੀ ਤੌਰ ਕਰਕੇ ਜਦੋਂ ਇਨਸਾਨ ਮਾੜੇ ਕਰਮ ਕਰਦਾ ਫਿਰ ਦੁਨਿਆਵੀ ਤੌਰ ਤੇ ਉਹਨੂੰ ਮੰਦਾ ਕਿਹਾ ਜਾਂਦਾ। ਪਰ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ, ਮਹਾਰਾਜ ਕਹਿੰਦੇ ਮੰਦਾ ਕਿਸ ਨੂੰ ਆਖੀਐ ਜਾਂ ਸਭਨਾ ਸਾਹਿਬ ਏਕ। ਵਾਹਿਗੁਰੂ ਪਰਮੇਸ਼ਰ ਨੇ ਜਿਸ ਕੀ ਰਚਨਾ ਸੋ ਵਿਧ ਜਾਣੈ, ਜਿਹਨੇ ਵਿਧੀ ਬਣਾਈ। ਪਹਿਲਾਂ ਮਹਾਰਾਜ ਨੇ ਦੱਸਿਆ ਵੀ ਆਪ ਉਪਾਏ ਨਾਨਕਾ ਆਪੇ ਰੱਖੈ ਵੇਖ। ਮੰਦਾ ਕਿਸ ਨੂੰ ਆਖੀਐ ਜਾਂ ਸਭਨਾ ਸਾਹਿਬ ਏਕ। ਮਹਾਰਾਜ ਕਹਿੰਦੇ ਸਾਰਿਆਂ ਵਿੱਚ ਪਰਮੇਸ਼ਰ ਇੱਕ ਹੈ। ਤੇ ਉਹ ਪਰਮੇਸ਼ਰ ਰਚਨਾ ਬਣਾ ਕੇ ਫਿਰ ਇਹ ਖੇਡਾਂ ਖੇਡਦਾ, ਤੇ ਇਹ ਖੇਡਾਂ ਗੁਰਸੰਗਤ ਜੀ ਪਰਮੇਸ਼ਰ ਨੇ ਕਰਮਾਂ ਦੇ ਅਧੀਨ, ਕਰਮ ਹੀ ਆਪੋ ਆਪਣੇ, ਹਰੇਕ ਜੀਵ ਦੇ ਕਰਮ ਨੇ। ਕੋਈ ਇਨਸਾਨ ਚੰਗਾ ਕਰਦਾ, ਕੋਈ ਮੰਦਾ, ਕੋਈ ਸੇਵਾ, ਕੋਈ ਸਿਮਰਨ, ਸਭ ਉਹ ਪਰਮੇਸ਼ਰ ਦੇ ਵੱਸ। ਪਰ ਮਹਾਰਾਜ ਕਹਿੰਦੇ ਉਹਦਾ ਹੁਕਮ ਸਾਰਿਆਂ ਤੇ ਹੀ ਹੈ, ਉਹਨੂੰ ਚੰਗੇ ਦੀ ਵੀ ਪਰਖ ਆ, ਉਹਨੂੰ ਮੰਦੇ ਦੀ ਵੀ ਪਰਖ ਆ। ਪਰ ਮਹਾਰਾਜ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਸਭ ਤੋਂ ਪਹਿਲਾਂ ਇਨਸਾਨ ਆਪਣੀ ਪਰਖ ਕਰੇ, ਕਿਉਂਕਿ ਮਹਾਰਾਜ ਇਸੇ ਤਰ੍ਹਾਂ ਦੱਸਦੇ ਭਾਈ ਮੰਦਾ ਆਪਣੇ ਆਪ ਹੀ ਖਤਮ ਹੋ ਜਾਂਦਾ ਜਦੋਂ ਇਨਸਾਨ ਆਪਣੇ ਆਪ ਨੂੰ ਖੋਜਦਾ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਉਹ ਪਰਮੇਸ਼ਰ ਕੀ ਹੈ, ਹਰੇਕ ਨੂੰ ਸਰੀਰ ਬਖਸ਼ਿਆ, ਪਰ ਜਿੰਨਾ ਚਿਰ ਇਨਸਾਨ ਆਪਣੇ ਆਪ ਨੂੰ ਨਹੀਂ ਸਮਝਾਉਂਦਾ ਉਨਾ ਚਿਰ ਜੀਵ ਆਪਣੇ ਕਰਮਾਂ ਦੇ ਅਧੀਨ ਮਾੜੇ ਕਰਮ ਕਰਦਾ। ਤੇ ਇਹਦਾ ਹੁਕਮ ਆ ਵਾਹਿਗੁਰੂ ਪਰਮੇਸ਼ਰ ਦਾ। ਮਹਾਰਾਜ ਕਹਿੰਦੇ ਮੰਦਾ ਕਿਸ ਨੂੰ ਆਖੀਐ ਸਭਨਾ ਸਾਹਿਬ ਏਕ। ਉਹਦੀ ਨਿਗਾਹ ਮੰਦਿਆਂ ਤੇ ਵੀ ਓਨੀ ਹੋਈ ਆ ਤੇ ਚੰਗਿਆਂ ਤੇ ਵੀ ਓਨੀ ਹੈ, ਸਾਰੀ ਸ੍ਰਿਸ਼ਟੀ ਨੂੰ ਵੇਖ ਰਿਹਾ ਹੈ। ਤੇ ਮਹਾਰਾਜ ਕਹਿੰਦੇ ਸਭਨਾ ਸਾਹਿਬ ਏਕ ਹੈ।
ਵੇਖੈ ਧੰਦੈ ਲਾਏ, ਧੰਦੈ ਲਾਏ ਵੇਖਦਾ। ਹੁਣ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਬੜੇ ਸੋਹਣੇ ਧੰਦੇ ਬਣਾ ਦਿੱਤੇ ਮਾਲਕ ਨੇ। ਜੀਵ ਦਾ ਦਿਨ ਚੜ੍ਹ ਜਾਂਦਾ ਤੇ ਜੇ ਕੋਈ ਕੰਮ ਨਾ ਹੋਵੇ, ਇਨਸਾਨ ਦਾ ਟਾਈਮ ਪਾਸ, ਸਰੀਰਕ ਸਮਰੱਥਾ ਇਹ ਕਾਇਮ ਹੀ ਨਹੀਂ ਰਹਿੰਦੀ। ਮਹਾਰਾਜ ਨੇ ਫਿਰ ਧੰਦੇ ਬਣਾਏ। ਇੱਥੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਸਭਨਾ ਸਾਹਿਬ ਏਕ ਵੇਖੈ ਧੰਦੈ ਲਾਏ, ਧੰਦਿਆਂ ਚ ਲਾ ਦਿੱਤਾ, ਜੁਗਤਾਂ ਬਣਾ ਦਿੱਤੀਆਂ ਵੀ ਭਾਈ ਆਪਣਾ ਜੀਵਨ ਇਸ ਤਰ੍ਹਾਂ ਬਤੀਤ ਕਰਨਾ, ਕਿਰਤ ਕਰਨੀ, ਨਾਮ ਜਪਣਾ, ਭਲਾ ਕਰਨਾ, ਜੋ ਵੀ ਕਰਮਾਂ 'ਚ ਹੈ ਹਰੇਕ ਇਨਸਾਨ ਦੇ, ਉਵੇਂ ਉਵੇਂ ਫਿਰ ਧੰਦੇ ਬਣਾ ਦਿੱਤੇ। ਮਹਾਰਾਜ ਕਹਿੰਦੇ ਧੰਦਿਆਂ 'ਚ ਲਾ ਦਿੱਤਾ ਵਾਹਿਗੁਰੂ ਪਰਮੇਸ਼ਰ ਨੇ। ਹੁਣ ਹਰੇਕ ਨੂੰ ਫਿਰ ਧੰਦਾ ਇੱਕ ਹੀ ਤਰ੍ਹਾਂ ਦਾ ਨਹੀਂ, ਸਾਰੇ ਜਿੰਨੀ ਵੀ ਸ੍ਰਿਸ਼ਟੀ 'ਚ ਹਰੇਕ 'ਚ ਮਹਾਰਾਜ ਨੇ ਗੁਣ ਉਹ ਵੱਖੋ ਵੱਖਰੇ ਆ। ਹਰੇਕ ਸਰੀਰ ਦੇ ਵਿੱਚ, ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੁੰਦਾ, ਕੋਈ ਵੀ ਮਾੜਾ ਇਨਸਾਨ ਨਹੀਂ ਹੈ, ਹਰੇਕ 'ਚ ਕੋਈ ਨਾ ਕੋਈ ਗੁਣ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਇਹ ਵਿਹਲਾ ਹੀ ਆ, ਕਈ ਵਾਰੀ ਵਿਹਲਾ ਬੰਦਾ ਵੀ ਮਰੀਜ਼ ਨੂੰ ਬਚਾ ਦਿੰਦਾ। ਕਹਿਣ ਦਾ ਭਾਵ ਇਹ ਹੈ ਹਰੇਕ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਨੇ ਗੁਣ ਦਿੱਤਾ ਹੋਇਆ ਹੈ। ਇਹ ਸਾਡੇ ਭੁਲੇਖੇ ਆ ਵੀ ਉਹ ਕੰਮ ਨਹੀਂ ਕਰਦਾ, ਉਹ ਇਸ ਤਰ੍ਹਾਂ, ਉਹ ਇਸ ਤਰ੍ਹਾਂ। ਮਹਾਰਾਜ ਨੇ ਸਭ ਨੂੰ ਗੁਣ ਦਿੱਤਾ ਹੋਇਆ। ਸਤਿਗੁਰ ਪਾਤਸ਼ਾਹ ਜੀ ਇਸੇ ਤਰ੍ਹਾਂ ਕਹਿੰਦੇ ਇਹ ਗੁਣ ਦੀ ਪਰਖ ਕਦੋਂ ਆਉਣੀ? ਜਦੋਂ ਅਸੀਂ ਉਹਨੂੰ ਵੇਖਾਂਗੇ ਜੀਵਨ 'ਚ। ਤੇ ਮਹਾਰਾਜ ਇਹ ਦੱਸਦੇ ਆ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਸਭਨਾ ਸਾਹਿਬ ਏਕ ਹੈ ਵੇਖੈ ਧੰਦੈ ਲਾਏ। ਉਹ ਕਰ ਕਰ ਵੇਖੈ ਸੋਏ, ਧੰਦੇ ਵੀ ਦੇ ਦਿੱਤੇ ਤੇ ਦੁਨਿਆਵੀ ਤੌਰ ਤੇ ਸਾਰਾ ਕੁਝ ਇਨਸਾਨ ਨੂੰ ਸੌਂਪ ਦਿੱਤਾ। ਤੇ ਸੌਂਪ ਕੇ ਮਹਾਰਾਜ ਵੇਖਦਾ। ਮਹਾਰਾਜ ਕਹਿੰਦੇ ਸਭਨਾ ਸਾਹਿਬ ਏਕ ਹੈ ਵੇਖੈ ਧੰਦੈ ਲਾਏ, ਵੀ ਇਹ ਕਿਰਤ ਕਿਹੋ ਜਿਹੀ ਕਰਦਾ। ਦੁਨਿਆਵੀ ਤੌਰ ਤੇ ਸਪਸ਼ਟੀ ਕਰਨਾ, ਜਿਹੋ ਜਿਹਾ ਅਸੀਂ ਕਰਮ ਕਰਾਂਗੇ, ਧੰਦਾ ਕਰਾਂਗੇ, ਮਾੜਾ ਜਾਂ ਚੰਗਾ, ਉਹ ਪਰਮੇਸ਼ਰ ਵੇਖਦਾ। ਤੇ ਫਿਰ ਉਹ ਗੁਰਸੰਗਤ ਜੀ ਇਸ ਧੰਦੇ ਨੂੰ ਵੇਖ ਕੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਜੇ ਕੋਈ ਮਾੜਾ ਧੰਦਾ ਕਰਦਾ, ਕਹਿਣ ਦਾ ਭਾਵ ਹਰਾਮ ਦੀ ਕਮਾਈ ਕਰਦਾ, ਭਾਈ ਲਾਲੋ, ਤੇ ਗੁਰਸੰਗਤ ਜੀ ਉਹਦੀ ਪਰਖ ਕੀਤੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਧੰਦਿਆਂ ਦੇ ਵਿੱਚ, ਤੇ ਰਾਜੇ ਦੀ ਵੀ ਪਰਖ ਕੀਤੀ।
ਕਿਰਤ ਦੋਨੇ ਹੀ ਕਰਦੇ ਸੀ, ਪਰ ਕਿਰਤ ਕਿਰਤ ਦਾ ਫਰਕ ਸੀ, ਇੱਕ ਚੋਂ ਖੂਨ ਤੇ ਇੱਕ ਚੋਂ ਦੁੱਧ। ਇਹ ਮਹਾਰਾਜ ਨੇ ਫਿਰ ਸਪਸ਼ਟੀਕਰਨ ਕੀਤਾ ਸੀ ਵੀ ਭਾਈ ਤੂੰ ਲੋਕਾਂ ਦੇ ਹਰਾਮ ਦੀ ਜਿਹੜੀ ਕਮਾਈ ਹੈ, ਮਿਹਨਤ ਨਹੀਂ ਕਰਦਾ ਰਾਜਨ ਤੂੰ, ਤੂੰ ਲੋਕਾਂ ਨੂੰ ਲੁੱਟ ਲੁੱਟ ਕੇ ਖਾਈ ਜਾਂਦਾ, ਤੇ ਤੂੰ ਵੀ ਪ੍ਰਸਾਦਾ ਤਿਆਰ ਕੀਤਾ ਛੱਤੀ ਪ੍ਰਕਾਰ ਦਾ, ਜਿਹਦੇ ਚੋਂ ਖੂਨ ਨਿਕਲਦਾ। ਤੇ ਇੱਕ ਪਾਸੇ ਭਾਈ ਲਾਲੋ ਹੈ, ਜਿਹਦੀ ਹੱਕ ਦੀ ਕਮਾਈ ਦੀ ਰੋਟੀ ਹੈ, ਜਿਹਦੇ ਚੋਂ ਦੁੱਧ ਨਿਕਲਦਾ। ਉੱਥੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਪਸ਼ਟੀਕਰਨ ਕੀਤਾ ਸੀ ਵੀ ਹਰਾਮ ਦੀ ਕਮਾਈ ਦੇ ਨਾਲ ਧੰਦਾ ਕੀਤਾ ਹੋਇਆ ਉਹਦਾ ਫਿਰ ਗੁਰਸੰਗਤ ਜੀ ਦੇਣਾ ਪੈਂਦਾ ਸਭ ਸਮੇਂ ਨਾਲ। ਸਤਿਗੁਰ ਪਾਤਸ਼ਾਹ ਜੀ ਇਸੇ ਕਰਕੇ ਕਹਿੰਦੇ ਭਾਈ ਧੰਦੇ ਲਾਏ, ਧੰਦੇ ਲਾ ਲਾ ਕੇ ਵਾਹਿਗੁਰੂ ਵੇਖੀ ਜਾਂਦਾ, ਸਭ ਉਹ ਜਾਣਦਾ ਹੈ। ਫਿਰ ਮਹਾਰਾਜ ਦੱਸਦੇ ਐ, ਕਿਸੈ ਥੋੜਾ ਕਿਸੈ ਅਗਲਾ, ਖਾਲੀ ਕੋਈ ਨਾਹੀ। ਇਹ ਦੁਨਿਆਵੀ ਸ੍ਰਿਸ਼ਟੀ ਦੇ ਵਿੱਚ ਕਈਆਂ ਕੋਲ ਥੋੜਾ ਹੁੰਦਾ, ਕਈਆਂ ਨੂੰ ਖਾਣ ਵਾਸਤੇ ਪੂਰਾ ਪੂਰਾ ਹੀ ਮਿਲਦਾ, ਕਈਆਂ ਦੇ ਘਰਾਂ ਦੇ ਵਿੱਚ ਖਾਣ ਵਾਸਤੇ ਵੀ ਨਹੀਂ ਆ। ਤੇ ਕਈਆਂ ਨੂੰ ਮਹਾਰਾਜ ਕਹਿੰਦੇ ਕੋਈ ਅਗਲਾ ਕਰਮ ਕੀਤਾ, ਕਿਸੈ ਥੋੜਾ ਕਿਸੈ ਅਗਲਾ। ਅਗਲੇ ਦਾ ਭਾਵ ਕੋਈ ਚੰਗੇ ਕਰਮ ਕੀਤੇ ਹੋਏ। ਕਈਆਂ ਦੀਆਂ ਕੁਲਾਂ ਤਰ ਜਾਂਦੀਆਂ ਨੇ, ਕਹਿਣ ਦਾ ਭਾਵ ਇਸ ਤਰ੍ਹਾਂ ਦੀ ਕਮਾਈ ਹੁੰਦੀ ਬਈ ਉਹਨਾਂ ਨੂੰ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਮਿਲੀ ਜਾਂਦਾ, ਮਿਲੀ ਜਾਂਦਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਕਿਸੇ ਥੋੜਾ, ਵਾਹਿਗੁਰੂ ਪਰਮੇਸ਼ਰ ਨੇ ਕਿਸੇ ਨੂੰ ਥੋੜਾ ਦਿੱਤਾ ਹੋਇਆ, ਕੋਈ ਥੋੜਾ ਲੈ ਕੇ ਖੁਸ਼ ਆ, ਕਿਸੇ ਅਗਲਾ, ਕਿਸੇ ਕੋਲ ਸਭ ਕੁਛ ਹੁੰਦਿਆਂ ਵੀ ਫਿਰ ਉਹਨੂੰ ਉਦੋਂ ਵੱਧ ਦੇਈ ਜਾਂਦਾ, ਕਿਉਂਕਿ ਉਹਦਾ ਕੀਤਾ ਹੋਇਆ ਚੰਗਾ, ਉਹ ਅੱਗੇ ਆਈ ਜਾਂਦਾ। ਫਿਰ ਮਹਾਰਾਜ ਕਹਿੰਦੇ ਖਾਲੀ ਕੋਈ ਨਾਹੀ, ਜਿੰਨੀ ਵੀ ਸ੍ਰਿਸ਼ਟੀ ਆ, ਚਾਹੇ ਮਨੁੱਖ, ਚਾਹੇ ਪਸ਼ੂ, ਚਾਹੇ ਪੰਛੀ, ਚੁਰਾਸੀ ਲੱਖ ਜੂਨਾਂ, ਮਹਾਰਾਜ ਕਹਿੰਦੇ ਕੋਈ ਵੀ ਖਾਲੀ ਨਹੀਂ ਸੌਂਦਾ, ਇਹ ਮਾਲਕ ਦੀ ਦੇਣ ਆ। ਉਹ ਵਾਹਿਗੁਰੂ ਪਰਮੇਸ਼ਰ ਨੇ ਜੁਗਤ ਇਸ ਤਰ੍ਹਾਂ ਦੀ ਬਣਾਈ, ਕਿਸੇ ਨੂੰ ਤਾਂ ਬਹੁਤਾ ਮਿਲੀ ਜਾਂਦਾ, ਕਿਸੇ ਨੂੰ ਥੋੜਾ, ਤੇ ਕੋਈ ਖਾਲੀ ਨਹੀਂ ਇਹ ਵੀ ਬਈ ਭੁੱਖਣ ਭਾਣੇ ਸੌਂਦਾ ਹੋਵੇ। ਮਹਾਰਾਜ ਨੇ ਸਭ ਨੂੰ ਰਿਜ਼ਕ ਪਹੁੰਚਾਇਆ ਹੋਇਆ, ਹਰੇਕ ਥਾਂ ਤੇ ਮਹਾਰਾਜ ਨੇ ਆਪਣੀ ਸ੍ਰਿਸ਼ਟੀ ਨੂੰ ਬਣਾ ਕੇ ਫਿਰ ਉਹਦੀ ਸੰਭਾਲ ਕਰਦਾ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਨਾ, ਮਹਾਰਾਜ ਕਹਿੰਦੇ ਤੁਮ ਦਾਤੇ ਠਾਕੁਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ ਹਮ ਬਾਰਕ ਤੁਮਰੇ ਧਾਰੇ। ਉਹ ਪਰਮੇਸ਼ਰ ਇਸ ਤਰ੍ਹਾਂ ਦਾ, ਮਹਾਰਾਜ ਕਹਿੰਦੇ ਇਹ ਨਹੀਂ ਵੀ ਵਾਹਿਗੁਰੂ ਪਰਮੇਸ਼ਰ ਸਾਨੂੰ ਦਿੰਦਾ ਜਿਹੜੇ ਘਰਾਂ 'ਚ, ਇੱਥੇ ਤਾਂ ਮਹਾਰਾਜ ਕਹਿੰਦੇ ਚਾਹੇ ਕੀੜੀ ਹੈ ਧਰਤੀ ਦੇ ਉੱਤੇ, ਪਰਮੇਸ਼ਰ ਨੇ ਉਹਨੂੰ ਵੀ ਰਿਜ਼ਕ ਦਿੱਤਾ ਹੋਇਆ। ਹਰੇਕ ਜੂਨੀ ਦਾ ਰਾਜ ਆ ਸ੍ਰਿਸ਼ਟੀ ਦੇ ਵਿੱਚ। ਜਿਵੇਂ ਆਪਾਂ ਕਹਿੰਦੇ ਆ ਮੇਰਾ ਘਰ 'ਚ ਰਾਜ ਆ, ਇੱਥੇ ਕੁੱਤਿਆਂ ਦਾ ਵੀ ਰਾਜ ਹੈ, ਇੱਥੇ ਕੀੜੀਆਂ ਦਾ ਵੀ ਰਾਜ ਹੈ, ਇੱਥੇ ਮਕੌੜਿਆਂ ਦਾ ਵੀ ਰਾਜ ਹੈ। ਕੀੜੀ ਮਕੌੜੇ ਸਭ ਜਦੋਂ ਜਦੋਂ ਸਮਾਂ ਆਉਂਦਾ ਇਹ ਆਪਣੀ ਤਾਕਤ ਦਿਖਾਉਂਦੇ ਆ। ਇਸੇ ਕਰਕੇ ਮਹਾਰਾਜ ਰਾਜ ਸਾਰਿਆਂ ਨੂੰ ਦਿੱਤਾ। ਸਾਰੀਆਂ ਜੂਨਾਂ ਨੂੰ ਹੀ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਰਾਜ ਵੀ ਦਿੱਤਾ ਤੇ ਉਹਨਾਂ ਨੂੰ ਗੁਰਸੰਗਤ ਜੀ ਖਾਣ ਵਾਸਤੇ ਵੀ ਦਿੱਤਾ। ਕਿਸੇ ਨੂੰ ਥੋੜਾ, ਕਿਸੇ ਨੂੰ ਪਿੱਛੋਂ ਦੀ ਅਗਲਾ ਕੀਤਾ ਕਰਮ ਜਿਹਦੇ ਕਰਕੇ ਬਰਕਤ ਹੀ ਨਹੀਂ। ਤੇ ਮਹਾਰਾਜ ਕਹਿੰਦੇ ਖਾਲੀ ਕੋਈ ਨਹੀਂ, ਵੀ ਕੋਈ ਇਨਸਾਨ ਸੋਚੇ ਵੀ ਉਹਨੂੰ ਨਹੀਂ ਮਿਲਿਆ ਖਾਣ ਨੂੰ, ਮਹਾਰਾਜ ਕਹਿੰਦੇ ਨਹੀਂ, ਉਹ ਤਾਂ ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਉਹ ਤਾਂ ਨਿਮਖ ਨਿਮਖ ਸਵਾਸ ਸਵਾਸ ਤੇ ਜੀਵ ਨੂੰ ਦੇਈ ਜਾਂਦਾ ਮਹਾਰਾਜ ਵਾਹਿਗੁਰੂ ਪਰਮੇਸ਼ਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਪਰਮੇਸ਼ਰ ਨੇ ਸਾਰਾ ਕੁਛ ਬਣਾ ਕੇ ਫਿਰ ਸਾਰਾ ਕੁਛ ਵੇਖਦਾ ਸੰਭਾਲਦਾ। ਇਸ ਤੋਂ ਬਾਅਦ ਮਹਾਰਾਜ ਦੱਸਦੇ ਐ ਵੀ ਭਾਈ ਸਰੀਰਕ ਤੌਰ ਤੇ ਕਿਵੇਂ ਆਉਣਾ ਤੇ ਕਿਵੇਂ ਜਾਣਾ। ਜਾਣਾ ਕੁਛ ਨਹੀਂ ਨਾਲ, ਪਰ ਮਹਾਰਾਜ ਪਛਾਣ ਦੱਸਦੇ ਵੀ ਭਾਈ ਤੂੰ ਕਿਵੇਂ ਜਾਣਾ ਤੇ ਕਿਵੇਂ ਆਇਆ। ਜੋ ਵੀ ਕੁਛ ਕਰਨਾ ਸੀ ਕਰ ਲੈਣਾ, ਜੋ ਵੀ ਖਾਣਾ ਪੀਣਾ ਪਹਿਨਣਾ ਕਰ ਲੈਣਾ, ਪਰ ਜਾਣਾ ਕਿਸ ਤਰ੍ਹਾਂ, ਆਏ ਕਿਸ ਤਰ੍ਹਾਂ। ਮਹਾਰਾਜ ਨੇ ਫਿਰ ਉੱਥੇ ਦੱਸਿਆ ਹੈ ਵੀ ਇਹਨਾਂ ਸਾਰਾ ਕੁਛ ਕਰਕੇ ਪਰਮੇਸ਼ਰ ਵੇਖਦਾ ਸਭ ਕੁਛ। ਇਸ ਤੋਂ ਬਾਅਦ ਆਵੈ ਨੰਗੇ ਜਾਹੇ ਨੰਗੇ। ਪਰਮੇਸ਼ਰ ਨੇ ਸ੍ਰਿਸ਼ਟੀ ਨੂੰ ਬਣਾਇਆ ਇਸ ਜੁਗਤੀ ਦੇ ਨਾਲ ਕਿ ਕੋਈ ਵੀ ਪੜਦਾ ਨਹੀਂ, ਜਿਸ ਤਰ੍ਹਾਂ ਮਾਲਕ ਆਪ ਹੈ ਉਸ ਤਰ੍ਹਾਂ ਹੀ ਸਰੀਰ ਬਣਾ ਦਿੰਦਾ, ਕਿਉਂਕਿ ਉਹਨੂੰ ਉਹਨੂੰ ਕੋਈ ਨਹੀਂ ਗੁਰਸੰਗਤ ਜੀ ਉਹ ਸਭ ਜਾਣਦਾ। ਜਿਹੜੇ ਗੁਰਸੰਗਤ ਜੀ ਘੁਮਿਆਰ ਨੇ ਭਾਂਡੇ ਬਣਾਉਣੇ ਆ, ਉਹਨੇ ਮਿੱਟੀ ਦੀ ਘਾੜ 'ਚ ਆਪ ਘੜ ਦੇਣਾ, ਉਹਨੂੰ ਕੀ, ਉਹ ਤਾਂ ਸਾਰਾ ਕੁਛ ਉਹਨੇ ਉਹ ਮਿੱਟੀ ਤੋਂ ਹੀ ਬਣਾ ਦੇਣਾ। ਇਸ ਤਰ੍ਹਾਂ ਹੀ ਉਹ ਪਰਮੇਸ਼ਰ ਨੇ ਸਾਡਾ ਸਰੀਰ ਬਣਾਇਆ ਹੋਇਆ, ਉਹਨੂੰ ਕੋਈ ਭੇਦਭਾਵ ਨਹੀਂ, ਉਹ ਸਭ ਜਾਣੀ ਜਾਣ ਹੈ। ਮਹਾਰਾਜ ਕਹਿੰਦੇ ਆਵੈ ਨੰਗੇ ਜਾਹੇ ਨੰਗੇ, ਇਸ ਤਰ੍ਹਾਂ ਹੀ ਭਾਈ ਆਉਣ ਜਾਣਾ। ਤਨ ਦੇ ਉੱਤੇ ਕੋਈ ਕੱਪੜਾ ਨਹੀਂ ਹੋਣਾ, ਜਦੋਂ ਤੂੰ ਆਉਣਾ ਤੇ ਜਦੋਂ ਤੂੰ ਜਾਣਾ।
ਇਹ ਸਭ ਕੁਝ ਜਿਹੜਾ ਦੁਨਿਆਵੀ ਤੌਰ ਤੇ ਆ ਨਾ ਬਣਿਆ ਹੋਇਆ, ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਮਹਾਰਾਜ ਕਹਿੰਦੇ ਕਿੰਨਾ ਮਰਜ਼ੀ ਢੱਕ ਕੇ ਇਨਸਾਨ ਦਾ ਸੰਸਕਾਰ ਕੀਤਾ ਜਾਵੇ, ਜਦੋਂ ਆਉਂਦਾ ਜਿੰਨਾ ਮਰਜ਼ੀ ਆਪਣੇ ਆਪ ਨੂੰ ਢੱਕ ਲਵੇ, ਪਰ ਪਛਾਣ ਇੱਕ ਹੀ ਹੈ। ਮਹਾਰਾਜ ਕਹਿੰਦੇ ਸੱਚਾਈ ਹੈ ਵੀ ਇਸ ਤਰ੍ਹਾਂ ਹੀ ਆਏ ਆ, ਇਸ ਤਰ੍ਹਾਂ ਹੀ ਜਾਣਾ। ਇਸ ਤੋਂ ਬਾਅਦ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਵਿੱਚੇ ਕਰੇ ਵਿਥਾਰ, ਉਹ ਪਰਮੇਸ਼ਰ ਦੀ। ਇਸੇ ਤਰ੍ਹਾਂ ਗੁਰਸੰਗਤ ਜੀ ਆਪ ਉਹ ਪਰਮੇਸ਼ਰ ਜਿਸ ਕੀ ਰਚਨਾ ਸੋ ਵਿਦ ਜਾਣੈ, ਰਚਨਾ ਕਰ ਕਰਕੇ ਇਸੇ ਤਰ੍ਹਾਂ ਵਿੱਚੇ ਕਰੇ ਵਿਥਾਰ, ਉਹ ਪਰਮੇਸ਼ਰ ਦੀ ਜੋਤ ਇਹ ਸਰੀਰ ਵਿੱਚੋਂ ਨਿਕਲ ਜਾਂਦੀ ਤੇ ਜੋਤ ਪਾਉਣ ਵਾਲਾ ਵੀ ਉਹੀ ਹੈ। ਇਹ ਨਹੀਂ ਵੀ ਮਹਾਰਾਜ ਅਲਾਣੀਆਂ 'ਚ ਦੱਸਦੇ ਆ, ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜੀਵ ਦਾ ਵਿਛੋੜਾ ਹੁੰਦਾ, ਕਾਇਆ ਹੰਸ ਤੀਆ ਥੀਆ ਵਿਛੋੜਾ। ਅਲਾਣੀਆਂ ਵਿੱਚ ਮਹਾਰਾਜ ਨੇ ਸਰੀਰ ਦੇ ਵਿੱਚ ਦੋ ਚੀਜ਼ਾਂ, ਹੰਸ ਤੇ ਕਾਇਆ। ਹੰਸ ਕਹਿੰਦੇ ਆ ਜਿਹੜੀ ਸਾਡੇ ਸਰੀਰ ਦੇ ਵਿੱਚ ਚਲਾਉਣ ਦੀ ਸ਼ਕਤੀ, ਊਰਜਾ ਜੋ ਪਰਮੇਸ਼ਰ ਦੇ ਅਧੀਨ ਹੈ, ਹੰਸ ਉਹ ਹੈ, ਤੇ ਕਾਇਆ ਸਾਡੀ ਸਰੀਰ ਜਿਹੜਾ ਬਣਿਆ ਹੋਇਆ ਮਕਾਨ ਦੀ ਤਰ੍ਹਾਂ ਰਖਤ ਬੁੰਦ ਕਾ ਗਾਰਾ, ਇਹਦੀ ਰਚਨਾ ਇਸ ਤਰ੍ਹਾਂ ਦੀ ਹੈ। ਸਤਿਗੁਰ ਪਾਤਸ਼ਾਹ ਜੀ ਫਿਰ ਇੱਥੇ ਇਸੇ ਕਰਕੇ ਕਹਿੰਦੇ ਭਾਈ ਉਹ ਪਰਮੇਸ਼ਰ ਆਪਣੇ ਅਨੇਕਾਂ ਤਰ੍ਹਾਂ ਦੀਆਂ ਖੇਡਾਂ ਕਰਕੇ ਵੇਖਦਾ। ਇਸ ਤੋਂ ਬਾਅਦ ਮਹਾਰਾਜ ਕਹਿੰਦੇ ਨਾਨਕ ਹੁਕਮ ਨਾ ਜਾਣੀਐ ਅੱਗੇ ਕਾਈ ਕਾਰ। ਨਾਨਕ ਹੁਕਮ ਨਾ ਜਾਣੀਐ, ਉਸ ਪਰਮੇਸ਼ਰ ਦੇ ਹੁਕਮ ਦਾ ਭੇਦ, ਉਹ ਪਰਮੇਸ਼ਰ ਦੀ ਰਚਨਾ, ਇਸ ਤਰ੍ਹਾਂ ਕੋਈ ਨਹੀਂ ਪਤਾ। ਨਾਨਕ ਹੁਕਮ ਨਾ ਜਾਣੀ ਅੱਗੇ ਕਾਈ ਕਾਰ, ਅੱਗੇ ਕਿਆ ਕਿਆ ਹੋਣਾ ਇਹ ਵੀ ਨਹੀਂ ਪਤਾ। ਤਾਂ ਮਹਾਰਾਜ ਨੇ ਇਸ ਤਰ੍ਹਾਂ ਸ੍ਰਿਸ਼ਟੀ ਨੂੰ ਬਣਾ ਕੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਵੀ ਭਾਈ ਸ੍ਰਿਸ਼ਟੀ ਨੂੰ ਚਲਾਉਂਦਾ, ਤੇ ਮਹਾਰਾਜ ਨੇ ਫਿਰ ਸਾਰਾ ਕੁਛ ਇਹ ਸ਼ਬਦ ਵਿੱਚ ਦੱਸਤਾ। ਜਿਸ ਤਰ੍ਹਾਂ ਅਸੀਂ ਆਪਣੇ ਸਮੇਂ ਨੂੰ ਬਤੀਤ ਕਰ ਰਹੇ ਹਾਂ, ਜਿਸ ਤਰ੍ਹਾਂ ਸਾਡਾ ਜੀਵਨ ਆ, ਉਹ ਸਾਰਾ ਰੰਗ ਢੰਗ ਮਹਾਰਾਜ ਨੇ ਸ਼ਬਦ 'ਚ ਦੱਸਿਆ। ਤੇ ਮਹਾਰਾਜ ਕਹਿੰਦੇ ਫਿਰ ਇਸ ਤਰ੍ਹਾਂ ਭਾਈ ਤੇਰਾ ਜੀਵਨ ਬੀਤ ਜਾਣਾ। ਇਸੇ ਕਰਕੇ ਭਾਈ ਅਸੀਂ ਸਮਾਂ ਲੈ ਕੇ ਆਏ ਹੋਏ ਹਾਂ। ਵਾਹਿਗੁਰੂ ਪਰਮੇਸ਼ਰ ਦੇ ਨਾਮ ਤੋਂ ਬਾਝੋਂ ਸਰੀਰ, ਮਹਾਰਾਜ ਨੇ ਦੱਸਿਆ ਵੀ ਜੇ ਰਸਨਾ ਨਹੀਂ ਨਾਮ ਜਪਦੀ ਭਾਈ, ਇਹਦਾ ਫਿਰ ਸ੍ਰਿਸ਼ਟੀ ਤੇ ਆਉਣ ਦਾ ਕੋਈ ਫਾਇਦਾ ਨਹੀਂ। ਰਸਨਾ ਜਪਨ ਨਾਮ ਤਿਲ ਤਿਲ ਕਰ ਖੱਟੀਐ, ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ। ਮਹਾਰਾਜ ਕਹਿੰਦੇ ਧ੍ਰਿਗ ਹੈ ਸਾਰਾ ਕੁਛ, ਜੇ ਤੂੰ ਵਾਹਿਗੁਰੂ ਪਰਮੇਸ਼ਰ ਦੀ ਉਸਤਤ ਇਹ ਸਰੀਰ ਦੇ ਵਿੱਚ ਨਹੀਂ ਕਰਦਾ। ਇਸੇ ਕਰਕੇ ਭਾਈ ਗੁਰੂ ਅੰਗਦ ਦੇਵ ਮਹਾਰਾਜ ਅੱਜ ਦੇ ਪਾਵਨ ਉਪਦੇਸ਼ ਅੰਦਰ ਸਾਨੂੰ ਬਖਸ਼ਿਸ਼ਾਂ ਕਰਦੇ, ਅਸੀਂ ਪ੍ਰਾਪਤ ਕਰੀਏ। ਬਾਰੰਬਾਰ ਬਾਰ ਪ੍ਰਭ ਜਪੀਐ। ਮਹਾਰਾਜ ਅੱਗੇ ਬੇਨਤੀ ਕਰੀਏ, ਮਹਾਰਾਜ ਇਸੇ ਤਰ੍ਹਾਂ ਕਿਰਪਾ ਬਣਾਓ, ਅਸੀਂ ਰੋਜ਼ ਵਾਹਿਗੁਰੂ ਦਾ ਸ਼ੁਕਰਾਨਾ ਕਰ ਸਕੀਏ, ਬੇਨਤੀਆਂ ਤਰਲੇ ਕਰਕੇ ਅਸੀਂ ਨਾਮ ਦੀ ਦਾਤ ਲਈਏ, ਕਿਉਂਕਿ ਮਾਲਕ ਵਾਹਿਗੁਰੂ ਪਰਮੇਸ਼ਰ ਨੇ ਬਹੁਤ ਕੁਛ ਇਸੇ ਤਰ੍ਹਾਂ ਸਾਡੇ ਜੀਵਨ 'ਚ ਬਤੀਤ ਹੋ ਰਿਹਾ ਤੇ ਉਹਦੀ ਇਹ ਵਸਤੂ ਸਰੀਰ ਖਿਡੌਣਾ ਜਿਹੜਾ ਭੇਜਿਆ ਹੋਇਆ, ਇਹ ਪਰਮੇਸ਼ਰ ਦਾ ਖਿਡੌਣਾ। ਤੇ ਮਹਾਰਾਜ ਇਸੇ ਕਰਕੇ ਕਹਿੰਦੇ ਭਾਈ ਇਸ ਨੂੰ ਸਫਲਾ ਕਰ ਜਿੰਨਾ ਹੋ ਸਕਦਾ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵੈਸਣ ਪਾਈਏ। ਸੰਸਾਰ ਦੇ ਵਿੱਚ ਹੀ ਤੂੰ ਨਾਮ ਜਪਣਾ, ਸੰਸਾਰ ਦੇ ਵਿੱਚ ਹੀ ਭਲੇ ਕਰਮ ਕਰਨੇ, ਜੋ ਵੀ ਕੁਛ ਕਰਨਾ ਤੂੰ ਸੰਸਾਰ 'ਚ ਕਰਨਾ। ਤੇ ਇਹ ਮਹਾਰਾਜ ਸਾਰਾ ਕੁਛ ਦੱਸ ਕੇ ਸਾਨੂੰ ਫਿਰ ਸਾਰਾ ਸ਼ਬਦ ਮਹਾਰਾਜ ਨੇ ਸਮਾਪਤ ਕੀਤਾ। ਮਹਾਰਾਜ ਕਹਿੰਦੇ ਆਵੇ ਨੰਗੇ ਜਾਹੇ ਨੰਗੇ ਵਿੱਚੇ ਕਰੀ ਵਿਥਾਰ, ਨਾਨਕ ਹੁਕਮ ਨ ਜਾਣੀਐ ਅੱਗੇ ਕਾਈ ਕਾਰ। ਅੱਗੇ ਵੀ ਪਰਮੇਸ਼ਰ ਦੀ ਬਣਾਈ ਹੋਈ ਜੋ ਸ੍ਰਿਸ਼ਟੀ ਹੁਕਮ ਫਿਰ ਉਹਦੇ ਅਧੀਨ ਹੈ। ਇਸੇ ਕਰਕੇ ਆਓ ਆਪਾਂ ਵੀ ਕਰੀਏ ਬੇਨਤੀ, ਮਹਾਰਾਜ ਕਿਰਪਾ ਕਰਿਓ, ਸਤ ਸੰਗਤ ਦੀ ਦਾਤ ਦੋ ਘੜੀਆਂ ਸਾਨੂੰ ਬਖਸ਼ ਦਿਓ ਸਾਡੇ ਜੀਵਨ 'ਚ, ਜਿਹਦੇ ਨਾਲ ਸਾਡਾ ਆਇਆ ਹੋਇਆ ਸਫਲਾ ਹੋ ਜਾਵੇ। ਆਓ ਅੰਤ ਪੰਕਤੀਆਂ ਪੜ੍ਹ ਕੇ ਗੁਰ ਸੰਗਤ ਦੀ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਸਾਹਿਬ ਜੀ। ਆਵੇ ਨੰਗੇ ਜਾਹੇ ਨੰਗੇ ਵਿੱਚੇ ਕਰੇ ਵਿਥਾਰ, ਨਾਨਕ ਹੁਕਮ ਨ ਜਾਣੀਐ ਅੱਗੇ ਕਾਈ ਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ।